ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਸੂਟ ਡਿਸਕਾਊਂਟ ਦੇ ਉੱਪਰ ਲਾਏ ਨੇ ਕਾਟਨ ਫੈਬਰਿਕ ਦੇ, ਅੱਜ ਵਾਲੀ ਵੀਡੀਓ ਉਹਨਾਂ ਦੇ ਉਹ ਸੂਟਾਂ ਦੇ ਉਹ ਸੂਟ ਦਿਖਾਵਾਂਗੇ ਜੀ ਆਪਾਂ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਵਨ ਬਾਏ ਵਨ ਸਾਰੇ ਸੂਟਾਂ ਦਾ fabric detail and price, work ਸਭ ਕੁਝ ਵੀਡੀਓ ਦੇ ਵਿੱਚ ਦਿਖਾਵਾਂਗੇ। ਕਿਸੇ ਦਾ ਵੀ ਵਰਕ ਕਿਸੇ ਸੂਟ ਨਾਲ ਮੈਚ ਨਹੀਂ ਕਰੂਗਾ, ਸਾਰੇ ਸੂਟਾਂ ਦਾ ਵਰਕ ਅਲੱਗ-ਅਲੱਗ ਹੋਊਗਾ ਜੀ। ਪ੍ਰਾਈਸ ਵੀ ਮੈਂ ਸਾਰੇ ਸੂਟਾਂ ਦਾ ਮੈਂਸ਼ਨ ਕਰ ਹੀ ਦੇਵਾਂਗੀ ਤਕਰੀਬਨ, ਕਿਹੜਾ ਨੌ ਸੌ ਨੜਿਨਵੇਂ ਚ ਆ, ਕਿਹੜਾ ਕਿੰਨੇ ਪ੍ਰਾਈਸ 'ਚ ਆ। ਕਈ ਨੌ ਸੌ ਨੜਿਨਵੇਂ ਤੋਂ ਨੀਚੇ ਵੀ ਹੋਣਗੇ ਜੀ, ਕਈ ਨੌ ਸੌ ਨੜਿਨਵੇਂ ਤੋਂ ਉੱਪਰ ਵੀ ਹੋਣਗੇ ਜੀ। ਫੈਬਰਿਕ ਸਾਰਿਆਂ ਦਾ ਵਧੀਆ ਹੀ ਯੂਜ਼ ਕੀਤਾ ਹੋਊਗਾ, ਜਿਹੜਾ ਆਪਾਂ ਨਾਰਮਲੀ ਯੂਜ਼ ਕਰਦੇ ਆਉਣੇ ਹੈਗੇ, ਆਪਣੇ ਆਪਣੇ ਕਸਟਮਰ ਦੇ ਸੂਟ ਰੈਡੀ ਕਰਕੇ ਭੇਜਦੇ ਹਾਂ, ਉਹੀ ਫੈਬਰਿਕ ਦੇ ਉੱਪਰ ਇਹ ਵਾਲਾ ਸੂਟ ਰੈਡੀ ਕੀਤੇ ਨੇ। ਆਪਣੇ ਕੋਲੇ ਸਿੰਗਲ ਸਿੰਗਲ ਸੂਟ ਜਿਹੜਾ ਲੈਫਟ ਰਹਿੰਦਾ ਸੀਗਾ, ਉਹਨਾਂ ਨੂੰ ਆਪਾਂ ਨੇ ਡਿਸਕਾਊਂਟ ਦੇ ਉੱਪਰ ਲਗਾਇਆ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇਹ ਦਿਖਾਵਾਂਗੇ ਜੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਿਹੜੇ ਲੈ ਕੇ ਆਵਾਂਗੇ ਆਪਾਂ, ਹੈਂਡ ਵਰਕ ਦੇ ਸੂਟ ਆ ਜਾਣਗੇ, ਮਸ਼ੀਨ ਵਰਕ, ਹੈਂਡ ਵਰਕ ਆ ਜੂ, ਪਫ ਦਾ ਵਰਕ ਆ ਜਾਊਗਾ, hand paint plus hand plus paint ਦੇ ਸੂਟ ਆ ਜਾਣਗੇ, ਨੀਡਲ ਵਰਕ ਆ ਜਾਊਗਾ ਜੀ। ਸੋ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਜਿਹੜੀਆਂ ਵੀ ਆਪਾਂ ਡਿਸਕਾਊਂਟ ਵਾਲੀਆਂ ਵੀਡੀਓ ਪਾਉਣੇ ਹੁੰਦੇ ਆ, ਉਹ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕਣ ਜੀ। ਸੋ ਇਸ ਲਈ ਆਪਣੇ ਸਾਈਡ ਤੇ ਘੰਟੀ ਵਾਲਾ ਬਟਨ ਆ, ਉਹਨੂੰ ਕਰ ਦਿਓ ਪ੍ਰੈਸ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਜੋ ਮੇਰੀਆਂ ਭੈਣਾਂ ਇਸ ਸੇਲ ਦਾ ਫਾਇਦਾ ਉਠਾ ਸਕਣ ਜੀ। ਸਟਾਰਟਿੰਗ ਕਰਦੇ ਹਾਂ ਆਪਾਂ, ਵਨ ਬਾਏ ਵਨ ਸਾਰੇ ਸੂਟ ਹੀ ਦਿਖਾਵਾਂਗੇ ਜੀ। ਲਓ ਜੀ, ਫਸਟ ਸੂਟ ਆ ਗਿਆ ਆਪਣਾ ਇਹ ਵਾਲਾ ਸੂਟ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪਿਓਰ ਜਾਮ ਕਾਟਨ ਦਾ ਸੂਟ ਹੈ ਇਹ ਵੀਰੇ। ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ ਇਹਦੇ ਨੀਚੇ। ਬਹੁਤ ਹੀ ਸੋਹਣਾ ਜਿਹੜਾ ਇਹਦੇ ਉੱਪਰ ਦੇਖੋ ਪੇਂਟ ਹੋਇਆ ਹੋਇਆ ਸਾਰਾ, ਤੇ ਇਹ ਇਹਦੇ ਨੈਕ ਦੇ ਉੱਪਰ ਵਰਕ ਹੋਇਆ। ਤੁਸੀਂ ਨੈਕ ਦਾ ਵਰਕ ਵੀ, ਮਸ਼ੀਨ ਵਰਕ ਵੀ ਚੈੱਕ ਕਰ ਸਕਦੇ ਹੋਗੇ। ਸਾਰੀ ਸ਼ਰਟ ਦੇ ਉੱਪਰ ਦੇਖੋ ਤੁਸੀਂ ਬਲੌਕ ਪੇਂਟ ਹੋਇਆ ਹੋਇਆ ਸਮੇਤ ਦੁਪੱਟਾ, ਇਹਦੇ ਨਾਲ ਕੰਟਰਾਸਟ ਦੇ ਵਿੱਚ ਦੁਪੱਟਾ ਲਗਾਇਆ ਹੋਇਆ ਹੈਗਾ, ਸ਼ਿਫੋਨ ਦਾ ਦੁਪੱਟਾ ਰਹੂਗਾ, ਦੁਪੱਟੇ ਦੇ ਉੱਪਰ ਵੀ ਪੇਂਟ ਹੋਇਆ ਹੋਇਆ ਜੀ। ਇਹ ਵਾਲੇ ਜਿਹੜੇ ਸੂਟ ਦਾ ਪ੍ਰਾਈਸ ਰਹੂਗਾ, ਇਹਦਾ ਪ੍ਰਾਈਸ ਸਿਰਫ ਰਹੂਗਾ ਵਿਦ ਦੁਪੱਟਾ ਟ੍ਰਿਪਲ ਨਾਈਨ ਜੀ। ਨੌ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਵਿਦ ਦੁਪੱਟਾ ਆਊਗਾ ਵੀਰੇ। ਸਾਰੀ ਸਾਰੀ ਸ਼ਰਟ ਦੇ ਉੱਪਰ ਬਲੌਕ ਪੇਂਟ ਹੋਇਆ, ਕਲਰ ਵੀ ਬਹੁਤ ਪਿਆਰਾ ਔਰੇਂਜ ਕਲਰ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਇਹ ਵਾਲਾ ਜਿਹੜਾ ਵਰਕ ਕੀਤਾ ਆਪਾਂ, ਸੇਮ ਦੁਪੱਟਾ ਜਿਹੜਾ ਨਾਲ ਡਾਈ ਕਰਵਾਇਆ ਹੈ। ਕਲਰ ਕੰਟਰਾਸਟ ਵੀ ਬਹੁਤ ਸੋਹਣਾ ਤੇ ਸੂਟ ਵੀ ਬਹੁਤ ਸੋਹਣਾ ਜੀ। ਫਸਟ ਸੂਟ ਆਪਣਾ ਆ ਗਿਆ ਇਹ ਵਾਲਾ, ਤੁਸੀਂ ਦੇਖ ਸਕਦੇ ਹੋਗੇ। ਬਾਕੀ ਤੁਹਾਨੂੰ ਵਨ ਬਾਏ ਵਨ ਮੈਂ ਸਾਰੇ ਸੂਟ ਹੀ ਦਿਖਾਵਾਂਗੀ ਜੀ। ਸੈਕਿੰਡ ਸੂਟ ਆ ਗਿਆ ਆਪਣਾ ਇਹ ਵਾਲਾ। ਇਹ ਆ ਗਿਆ ਜੀ ਪਿਓਰ ਗੀਜਾ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਪ੍ਰਿੰਟਡ ਗੀਜਾ ਕਾਟਨ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਬਣਿਆ ਹੋਇਆ ਸਾਰਾ ਐਸ ਲੋਟ ਸੂਟ ਬਣੂਗਾ ਜੀ। ਇਹ ਵਾਲਾ ਘੇਰਾ ਬਣਿਆ ਹੋਇਆ, ਸਾਰੀ ਸ਼ਰਟ ਦੇ ਵਿੱਚ ਆਹ ਵਾਲੀ ਬੂਟੀ ਆਊਗੀ। ਇਹ ਵਾਲੀ ਬੂਟੀ ਸਾਰੀ ਸ਼ਰਟ ਦੇ ਵਿੱਚ ਬਣੀ ਹੋਈ। ਘੇਰਾ ਮੇਰੀਆਂ ਭੈਣਾਂ ਨੂੰ ਕੋਈ ਦਿੱਕਤ ਨਹੀਂ, ਜਿੰਨਾ ਮਰਜ਼ੀ ਬਣਾ ਸਕਦੇ ਹੋ, ਕਿਉਂਕਿ ਜਿਨ੍ਹਾਂ ਨੇ ਤਾਂ ਪੱਚੀ ਇੰਚ ਰੱਖਣਾ ਉਹ ਤਾਂ ਘੇਰਾ ਇੱਥੋਂ ਫੋਲਡ ਕਰ ਸਕਦੇ ਸੀ। ਜਿਨ੍ਹਾਂ ਨੇ ਪੱਚੀ ਤੋਂ ਘੱਟ ਰੱਖਣਾ ਹੋਊਗਾ, ਲਾਈਕ ਇੱਕੀ, ਬਾਈ, ਤੇਈ ਰੱਖਣਾ ਹੋਊਗਾ, ਉਹ ਘੇਰਾ ਇੱਥੋਂ ਫੋਲਡ ਕਰਕੇ ਵੀ ਬਣਾ ਸਕਦੇ ਹੋ। ਸਾਰੀ ਸ਼ਰਟ ਦੇ ਵਿੱਚ ਸੇਮ ਐਸ ਟਿਜ਼ ਬੂਟੀ ਆਊਗੀ, ਇਹਦੇ ਬਾਹਾਂ ਤੇ ਵੀ ਵਰਕ ਕਰੂਗਾ। ਐਦਾਂ ਹੀ ਸਾਰੀ ਸ਼ਰਟ ਦੇ ਵਿੱਚ ਉੱਪਰ ਤੱਕ ਜਿਹੜੀ ਇਹ ਵਾਲੀ ਬੂਟੀ ਬਣੀ ਹੋਈ ਹੈਗੀ। ਬਹੁਤ ਹੀ ਸੋਹਣਾ ਵਰਕ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਵਾਰ ਕਲੋਜ਼ ਤੋਂ ਵੀ ਦਿਖਾ ਦਿਓ। ਬਿਲਕੁਲ ਬਹੁਤ ਹੀ ਸੋਹਣਾ ਵਰਕ ਹੋਇਆ ਹੈ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ, ਲਾਈਟ ਜਿਹਾ ਡਸਟੀ ਜਿਹਾ ਕਲਰ ਹੈਗਾ, ਲਵੈਂਡਰ ਡਸਟੀ ਜਿਹਾ, ਬਹੁਤ ਹੀ ਸੋਹਣਾ ਕਲਰ ਹੈਗਾ ਤੇ ਵਰਕ ਵੀ ਬਹੁਤ ਸੋਹਣਾ ਹੋਇਆ ਹੈ। ਇਹਦਾ ਪ੍ਰਾਈਸ ਵੀ ਜਿਹੜਾ ਸੇਮ ਐਸ it is ਰਹੂਗਾ ਜੀ, ਆਪਣਾ ਟ੍ਰਿਪਲ ਨਾਈਨ ਪ੍ਰਾਈਸ ਰਹੂਗਾ। ਜਿਹੜੀ ਵੀ ਮੇਰੀ ਭੈਣ ਨੇ ਕਿਸੇ ਨੇ ਕੋਈ ਵੀ ਸੂਟ ਲੈਣਾ ਹੋਇਆ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਸੈਂਡ ਕਰ ਸਕਦੇ ਹੋ। ਨੰਬਰ ਮੈਂ ਵੀਡੀਓ ਦਾ ਨੀਚੇ ਮੈਂਸ਼ਨ ਕਰ ਦਾਂਗੀ ਜੀ, ਜਿਸ ਨੰਬਰ ਤੇ ਤੁਸੀਂ ਜਿਹੜਾ ਆਰਡਰ ਆ ਪਲੇਸ ਕਰ ਸਕਦੇ ਹੋ। ਲਓ ਜੀ, ਲਓ ਜੀ, ਉਸ ਤੋਂ ਅਗਲਾ ਸੂਟ ਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਸੋਹਣਾ ਫੈਬਰਿਕ ਹੈਗਾ, ਏਕੇ ਟੈਕਸ, ਹਾਂਜੀ, ਏਕੇ ਟੈਕਸ ਦਾ ਫੈਬਰਿਕ ਲਗਾਇਆ ਹੋਇਆ ਹੈਗਾ। ਸਟੱਫ ਵੀ ਬਹੁਤ ਸੋਹਣਾ, ਤੁਸੀਂ ਇੱਕ ਵਾਰ ਕਲੋਜ਼ ਤੋਂ ਵੀ ਦਿਖਾ ਦਿਓ। ਤੇ ਨੈਕ ਦੇ ਉੱਪਰ ਵਰਕ ਹੋਇਆ ਹੈ ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ ਕਿ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈਗਾ। ਮਸਟਰਡ ਕਲਰ ਦਾ ਸੂਟ ਹੈ ਐਂਡ ਮਹਿਰੂਨ ਕਲਰ ਦਾ ਇਹਦੇ ਉੱਪਰ ਵਰਕ ਹੋਇਆ ਹੋਇਆ ਹੈਗਾ ਤੇ ਬਹੁਤ ਹੀ ਸੋਹਣਾ ਨੈਕ ਦੇ ਉੱਪਰ ਵਰਕ ਹੋਇਆ ਤੇ ਘੇਰੇ ਦੇ ਉੱਪਰ ਵੀ ਇਹਦੇ ਵਰਕ ਹੋਇਆ ਜੀ। ਘੇਰੇ ਦੇ ਉੱਪਰ ਐਲੀਫੈਂਟ ਵਾਲਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਹੋਇਆ ਤੇ ਬਾਹਾਂ ਦੇ ਉੱਪਰ ਵੀ ਇਹਦੇ ਸੇਮ ਐਸ it is work ਹੋਇਆ ਹੋਇਆ ਜੀ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਕਿਉਂਕਿ ਵੀਰੇ ਆਪਾਂ ਵਰਕ ਦਾ ਇੰਨਾ ਨਹੀਂ ਲੈ ਰਹੇ, ਜਸਟ ਆਪਾਂ ਫੈਬਰਿਕ ਦੇ ਹੀ ਪੈਸੇ ਜਿਹੜੇ ਲੈ ਰਹੇ ਹੈਗੇ। ਸੋ ਇਹਦਾ ਪ੍ਰਾਈਸ ਜਿਹੜਾ ਰਹੂਗਾ ਜੀ ਸਾਢੇ ਗਿਆਰਾਂ ਸੌ ਰੁਪਏ ਇਹਦਾ ਪ੍ਰਾਈਸ ਡਿਸਕਾਊਂਟ ਦੇ ਉੱਪਰ ਰਹੂਗਾ। ਫਰੈਸ਼ ਆਰਟੀਕਲ ਦੇ ਵਿੱਚ ਇਹ ਸੇਮ ਪ੍ਰਾਈਸ ਦੇ ਵਿੱਚ ਨਹੀਂ ਰੈਡੀ ਹੋਣਗੇ ਜੀ। ਇਹ ਜਿਹੜਾ ਡਿਸਕਾਊਂਟ ਵਾਲਾ ਪ੍ਰਾਈਸ ਹੈ, ਸਿਰਫ ਡਿਸਕਾਊਂਟ ਵਾਲੇ ਪ੍ਰਾਈਸ ਦੇ ਵਿੱਚ ਜਿਹੜੇ ਆਪਾਂ ਸਿੰਗਲ ਸਿੰਗਲ ਸੂਟ ਰਹਿੰਦੇ ਨੇ ਉਹੀ ਕੱਢ ਰਹੇ ਹੈਗੇ ਡਿਸਕਾਊਂਟ ਵਾਲੇ ਪ੍ਰਾਈਸ ਦੇ ਉੱਪਰ, ਰਿਪੀਟ ਦੇ ਉੱਪਰ ਨਹੀਂ ਰੈਡੀ ਹੋਣਗੇ ਜੀ। ਸੋ ਬਹੁਤ ਹੀ ਸੋਹਣਾ ਫੈਬਰਿਕ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਫੈਬਰਿਕ ਨੂੰ ਬਿਲਕੁਲ, ਕਈ ਮੇਰੀਆਂ ਭੈਣਾਂ ਕੋਲ ਜਾਂਦੇ, ਬਿਲਕੁਲ ਖਾਦੀ ਦੀ ਤਰ੍ਹਾਂ ਨਾ ਇਹ ਫੈਬਰਿਕ ਆ ਜਿਹੜਾ। ਉਸ ਤੋਂ ਅਗਲਾ ਸੂਟ ਆ ਗਿਆ ਜੀ ਆਪਣਾ ਇਹ ਵਾਲਾ, ਬਹੁਤ ਹੀ ਆਪਣਾ ਹਿੱਟ ਆਰਟੀਕਲ। ਇਹਦੇ ਆਪਣੇ ਦੁਬਾਰਾ ਵੀ ਆਰਡਰ ਜਿਹੜੇ ਲਗਾਏ ਹੋਏ ਨੇਗੇ। ਇਹ ਇਹਦਾ ਕਲਰ ਜਿਹੜਾ ਜ਼ਿਆਦਾਤਰ ਰਹਿੰਦਾ ਹੁੰਦਾਗਾ, ਕਿਹੜੇ ਕਲਰ ਦੇ ਉੱਪਰ ਆਪਾਂ ਰੈਡੀ ਕਰ ਰਹੇ ਹਾਂ? ਔਰੇਂਜ ਦਾ, ਲਾਈਟ ਔਰੇਂਜ ਜਿਹੇ ਕਲਰ ਦੇ ਉੱਪਰ, ਪੀਚ ਜਿਹੇ ਕਲਰ ਦੇ ਉੱਪਰ ਅਸੀਂ ਰੈਡੀ ਕਰਦੇ ਹੁੰਦੇ ਹੈਗੇ। ਇਹ ਮੇਰੀ ਭੈਣ ਨੇ ਸਪੈਸ਼ਲ ਆਰਡਰ ਤੇ ਰੈਡੀ ਕਰਵਾਏ ਸੀ ਸਭ ਤੋਂ ਸੂਟ। ਇਹ ਜਿਹੜਾ ਫਰੋਜੀਆ ਕਲਰ ਹੈ ਜੀ, ਇਹਦੇ ਨਾਲ ਵੀ ਬਾਟਮ ਕਰੀਮ ਕਲਰ ਦੀ ਲੱਗੀ ਹੋਈ ਆ। ਬਹੁਤ ਹੀ ਸੋਹਣਾ ਘੇਰੇ ਦੇ ਵਰਕ ਹੋਇਆ। ਘੇਰੇ ਦਾ ਵਰਕ ਵੀ ਇੱਕ ਵਾਰ ਤੁਸੀਂ ਕਲੋਜ਼ ਤੋਂ ਚੈੱਕ ਕਰਵਾ ਦਿਓ। ਬਹੁਤ ਹੀ ਸੋਹਣਾ ਘੇਰੇ ਦਾ ਕੰਮ ਹੋਇਆ ਹੈਗਾ। ਸੇਮ ਐਸ it is work ਹੈ ਜਿਹੜਾ ਆਪਣਾ ਪੌਂਚਿਆਂ ਦੇ ਉੱਪਰ ਕੀਤਾ ਹੋਇਆ, ਸੇਮ ਹੀ ਬਾਹਾਂ ਦੇ ਉੱਪਰ ਕੀਤਾ ਹੋਇਆ। ਜਦੋਂ ਆਪਣੇ ਇਹ ਸੂਟ ਰੈਡੀ ਕੀਤਾ ਸੀ, ਇਹਦਾ ਪ੍ਰਾਈਸ ਬਿਨਾਂ ਗਲੀਆਂ ਕਾਵੀਏ ਨਾਲ ਆ ਗਲੀਆਂ ਕੱਢੇ ਤੋਂ ਬਿਨਾਂ ਪੰਦਰਾਂ ਸੌ ਰੁਪਏ ਪ੍ਰਾਈਸ ਸੀ। ਅੱਜ ਦੇ ਦਿਨ ਲਈ ਜਿਹੜਾ ਇਹਦਾ ਪ੍ਰਾਈਸ ਰਹੂਗਾ, ਇਹ ਵੀ ਸੂਟ ਡਿਸਕਾਊਂਟ ਦੇ ਉੱਪਰ ਰਹੂਗਾ ਜੀ, ਸਿਰਫ ਤੇਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਸੇਮ ਐਸ it is ਗਲੀਆਂ ਬਾਹਾਂ ਦੇ ਉੱਪਰ ਕੱਢੀਆਂ ਹੋਣਗੀਆਂ ਜੀ, ਸੇਮ ਐਸ it is ਪੌਂਚਿਆਂ ਦੇ ਉੱਪਰ ਤੇ ਸ਼ਰਟ ਦੇ ਉੱਪਰ ਵੀ ਆਪਣਾ ਜਿਹੜੇ ਇਹ ਵਾਲੀ ਘੇਰੇ ਦਾ ਕੰਮ ਆਊਗਾ। ਅਗਰ ਕੋਈ ਮੇਰੀ ਭੈਣ ਫਰੈਸ਼ ਆਰਟੀਕਲ ਦੇ ਵਿੱਚ ਸਾਤੋਂ ਰੈਡੀ ਕਰਵਾਉਣਾ ਚਾਹੁੰਦੇ ਨੇ, ਲਾਈਕ ਆਪਣਾ new suit colour combination change ਕਰਵਾਉਣਾ ਚਾਹੁੰਦੇ ਨੇ, ਤਾਂ ਉਹ ਸੇਮ ਪ੍ਰਾਈਸ ਦੇ ਵਿੱਚ ਨਹੀਂ ਰੈਡੀ ਹੋਊਗਾ। ਮੈਂ ਰਿਪੀਟ ਤੇ ਅਗੇਨ ਦੱਸ ਰਹੀ ਹਾਂ ਜੀ, ਕਿਉਂਕਿ ਇਹ ਵਾਲੇ ਸੂਟ ਆ ਜਿਹੜੇ ਸਾਰੇ ਸੂਟ ਆਪਣੇ ਡਿਸਕਾਊਂਟ ਦੇ ਉੱਪਰ ਲਗਾਏ ਹੋਏ ਨੇ ਜੀ। ਇਹ ਸੂਟ ਵੀ ਆਪਣਾ ਡਿਸਕਾਊਂਟ ਦੇ ਉੱਪਰ ਆ। ਤੇ ਲਓ ਜੀ, ਇੱਕ ਮੇਰੇ ਭੈਣਾਂ ਦੀ ਬਹੁਤ ਡਿਮਾਂਡ ਰਹਿੰਦੀ ਸੀ ਜੀ, ਪੈਚ ਵਰਕ ਵਾਲਾ ਸੂਟ ਲੈ ਕੇ ਆਓ। ਇਸ ਵਾਰ ਆਪਾਂ ਲੈ ਕੇ ਆਏ ਹਾਂ ਜੀ ਪੈਚ ਵਰਕ ਵਾਲਾ ਸੂਟ। ਏਕੇ ਟੈਕਸ ਦੀ ਬਾਟਮ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ ਏਕੇ ਟੈਕਸ ਦੀ ਬਾਟਮ ਲੱਗੀ ਹੋਈ ਆ। ਤੇ ਆਪਣਾ ਜਿਹੜਾ ਹੈਗਾ ਗਾ ਸ਼ਰਟ ਹੈਗੀ ਹੈ, ਚੈੱਕ ਵਾਲੀ ਸ਼ਰਟ ਲਗਾਈ ਹੋਈ ਹੈ ਜੀ। ਸ਼ਰਟ ਦੇ ਉੱਪਰ ਬਾਟਮ ਵਾਲਾ ਪੈਚ ਲਗਾ ਕੇ ਜਿਹੜਾ ਇਹ ਵਾਲਾ ਵਰਕ ਕੀਤਾ ਹੋਇਆ, ਨੀਚੇ ਵੀ ਕੱਟ ਵਰਕ ਕੀਤਾ ਹੋਇਆ। ਇਹਦੀ ਜਿਹੜੀ ਬਾਟਮ ਤੇ ਵਰਕ ਨਹੀਂ ਆਊਗਾ ਜੀ, ਇਹਦੀ ਸ਼ਰਟ ਦੀ ਫਰੰਟ ਦੇ ਉੱਪਰ ਵਰਕ ਰਹੂਗਾ ਤੇ ਸ਼ਰਟ ਦੇ ਪੌਂਚਿਆਂ ਦੇ ਉੱਪਰ, ਸੌਰੀ, ਸ਼ਰਟ ਦੀਆਂ ਬਾਹਾਂ ਦੇ ਉੱਪਰ ਵਰਕ ਰਹੂਗਾ ਤੇ ਸ਼ਰਟ ਤੇ ਵਰਕ ਰਹੂਗਾ ਜੀ। ਅਗਲਾ ਅਗਲਾ ਸੂਟ ਆਇਆ ਆਪਣਾ, ਇਹ ਰਾਮਟੈਕਸ ਦੀ ਫੈਬਰਿਕ ਆ, ਸਾਰੀ ਕੰਨੀ ਦੇ ਉੱਪਰ ਮੋਹਰ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ। ਇਹ ਮੇਰੀ ਭੈਣ ਕੋਈ ਸਾਤੋਂ ਫੋਟੋ ਵੀ ਮੰਗ ਰਹੇ ਸੀ, ਉਸ ਟਾਈਮ ਮੈਨੂੰ ਟਾਈਮ ਨਹੀਂ ਲੱਗਿਆ ਫੋਟੋ ਸੈਂਡ ਕਰਨ ਦਾ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਹੋਇਆ। ਇਹਦੀਆਂ ਮੇ ਵੀ ਬਾਜੂ ਦੇ ਉੱਪਰ ਵੀ ਵਰਕ ਹੈ ਜੀ, ਬਾਜੂ ਦੇ ਉੱਪਰ ਵੀ ਵਰਕ ਆ। ਹਾਂਜੀ, ਆ ਸੀ ਇਹ ਵਰਕ ਜਿਹੜਾ ਆ ਗਿਆ ਬਾਜੂ ਦੇ ਉੱਪਰ ਆ ਗਿਆ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਹੈ। ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਤੇ ਇਹ ਹੈਗਾ ਜਿਹੜਾ ਡਾਰਕ ਗ੍ਰੀਨ ਕਲਰ ਹੈ, ਤੁਸੀਂ ਦੇਖ ਸਕਦੇ ਹੋਗੇ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਫਿਨਿਸ਼ਿੰਗ ਕੰਮ ਕੀਤਾ ਹੋਇਆ ਹੈਗਾ ਵਰਕ। ਪ੍ਰਾਈਸ ਜਿਹੜਾ ਇਹਦਾ ਰਾਮਟੈਕਸ ਵਾਲੇ ਦਾ, ਇਹਦਾ ਵੀ ਟ੍ਰਿਪਲ ਨਾਈਨ ਹੀ ਪ੍ਰਾਈਸ ਰਹੂਗਾ ਜੀ। ਓਰੀਜਨਲ ਫੈਬਰਿਕ ਆਪਾਂ ਨੇ ਯੂਜ਼ ਕੀਤੀ ਹੋਈ ਹੈਗੀ। ਜਿੰਨਾ ਵੀ ਭੈਣਾਂ ਨੂੰ ਕੋਈ ਵੀ ਸੂਟ ਲੈਣਾ ਹੋਇਆ ਤਾਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜ਼ਰੂਰ ਸੈਂਡ ਕਰੀ ਜਾਇਓ ਜੀ। ਇਹ ਵਾਲਾ ਸੂਟ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਸੂਟ ਹੈ ਜਿਹੜਾ ਆਪਣਾ, ਇਹ ਵੀ ਰੈਡੀ ਟੂ ਡਿਸਪੈਚ ਹੈ ਜੀ। ਕਲਰ ਵੀ ਬਹੁਤ ਪਿਆਰਾ। ਇਹਦੇ ਵਿੱਚ ਆਪਣੇ ਕੋਲ ਕਾਫੀ ਸੂਟ ਆਏ ਨੇ। ਵੀਡੀਓ ਅੱਜ ਲੰਬੀ ਥੋੜੀ ਜਿਹੀ ਜ਼ਰੂਰ ਬਣੂਗੀ ਜੀ, ਸੋ ਵੀਡੀਓ ਨੂੰ ਸਕਿਪ ਨਹੀਂ ਕਰਨਾ, ਤੁਸੀਂ ਐਂਡ ਤੱਕ ਜ਼ਰੂਰ ਦੇਖਦੇ ਰਹਿਣਾ। ਇਹ ਆ ਗਿਆ ਜੀ ਆਪਣਾ ਬਲੈਕ ਕਲਰ ਦਾ ਸੂਟ। ਬਲੈਕ ਕਲਰ ਦਾ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਚੈੱਕ ਦਾ ਸੂਟ ਆ, ਪਿਓਰ ਕਾਟਨ ਫੈਬਰਿਕ ਲੱਗੀ ਹੋਈ ਆ। ਸਾਰੀ ਸ਼ਰਟ ਦੇ ਉੱਪਰ ਜਿਹੜੀ ਇਹ ਵਾਲੀ ਵੇਲ ਆ, ਇਹ ਸਾਈਡ ਤੇ ਐਦਾਂ ਹੀ ਫਲਾਵਰ ਬਣੇ, ਇੱਕ ਇਹ ਬਣਿਆ ਹੋਇਆ, ਇੱਕ ਇਹ ਬਣਿਆ ਹੋਇਆ। ਵਨ ਸਾਈਡ ਤੇ ਜਿਹੜਾ ਕੀ ਆ ਪੈਨਲ ਬਣਿਆ ਹੋਇਆ ਜੀ, ਵਨ ਸਾਈਡ ਤੇ ਇਹ ਵਾਲੀ ਵੇਲ ਦਾ ਪੈਨਲ ਬਣਿਆ ਹੋਇਆ, ਵਨ ਸਾਈਡ ਤੇ ਇਹ ਵਾਲਾ ਫਲਾਵਰ ਆ ਗਿਆ। ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਆਊਗੀ। ਮੈਂ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਦੀ। ਲਓ ਜੀ, ਇੱਧਰ ਬੇਲ ਆ ਗਈ ਜਿੱਦਾਂ, ਤੇ ਇੱਧਰ ਇਹ ਵਾਲਾ ਫਲਾਵਰ ਆ ਗਿਆ। ਬਾਕੀ ਫਲਾਵਰ ਨੂੰ ਇੱਕ ਵਾਰ ਕਲੀਅਰ ਤੋਂ ਵੀ ਦਿਖਾ ਦਿਓ। ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਨੀਟ ਐਂਡ ਕਲੀਨ ਆਪਣਾ ਜਿਹੜਾ ਕੰਮ ਕੀਤਾ ਹੈਗਾ। ਇਹਦੇ ਜਿਹੜਾ ਬਾਹਾਂ ਬਾਹਾਂ ਸਾਰਿਆਂ ਦੇ ਤੇ ਕੰਮ ਆਊਗਾ। ਜੇ ਕਿਸੇ ਦੇ ਬਾਹਾਂ ਦੇ ਉੱਪਰ ਵਰਕ ਨਹੀਂ ਹੋਊਗਾ ਤਾਂ ਉਹਦੇ ਪੌਂਚਿਆਂ ਦੇ ਉੱਪਰ ਵਰਕ ਕੀਤਾ ਜਾਊ ਹੋਊਗਾ ਜੀ। ਜੇ ਕਿਸੇ ਦੇ ਪੌਂਚਿਆਂ ਦੇ ਉੱਪਰ ਨਹੀਂ ਹੋਊਗਾ ਤਾਂ ਉਹ ਬਾਹਾਂ ਦੇ ਉੱਪਰ ਹੋਊ। ਕਈਆਂ ਦੇ ਦੋਨਾਂ ਵੀ ਹੋਊਗਾ, ਪੌਂਚਿਆਂ ਤੇ ਵੀ ਹੋਊਗਾ, I means bottom and sleeves ਦੋਨਾਂ ਤੇ ਵੀ ਵਰਕ ਹੋਊਗਾ ਜੀ। ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਰੈਡੀ ਹੋਇਆ ਹੈ। ਪ੍ਰਾਈਸ ਇਹਦਾ ਵੀ ਸੇਮ ਐਜ਼ it is ਰਹੂਗਾ ਜੀ, ਟ੍ਰਿਪਲ ਨਾਈਨ, ਟ੍ਰਿਪਲ ਨਾਈਨ ਪ੍ਰਾਈਸ ਰਹੂਗਾ। ਇਹ ਆਪਣੀ ਸਟਾਕ ਕਲੀਅਰੈਂਸ ਸੇਲ ਆ ਗਈ। ਜਿੰਨਾ ਵੀ ਭੈਣਾਂ ਨੇ ਲੈਣਾ ਸੂਟ ਆਪਣੇ ਕੋਲੋਂ ਲੈ ਸਕਦੇ ਆ। ਦੁਬਾਰਾ ਰਿਪੀਟ ਦੇ ਉੱਪਰ ਸੇਮ ਸੂਟ ਕਦੇ ਵੀ ਨਹੀਂ ਰੈਡੀ ਹੋਊਗਾ ਜੀ।
ਲਓ ਜੀ, ਇੱਕ ਆਪਣੇ ਕੋਲੇ ਆ ਗਿਆ ਇਹ ਵਾਲਾ ਸੂਟ, ਬਹੁਤ ਹੀ ਸੋਹਣਾ ਸੂਟ ਆ, ਚਿਕਨ ਦਾ ਸੂਟ ਆ, ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਆ ਗਿਆ ਜੀ, ਚਿਕਨ ਦਾ ਸੂਟ ਆ, ਬਹੁਤ ਹੀ ਸੋਹਣਾ, ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਸਾਰੇ ਪਿਓਰ ਕਾਟਨ ਦਾ ਸਟੱਫ ਲੱਗਿਆ ਹੋਇਆ ਹੈਗਾ ਤੇ ਨੀਚੇ ਵੀ ਜਿਹੜਾ ਪੇਂਟ ਹੋਇਆ ਹੋਇਆ ਹੈਗਾ, ਤੁਸੀਂ ਪ੍ਰਿੰਟ ਹੋਇਆ ਹੋਇਆ, ਸੌਰੀ, ਪੇਂਟ ਨਹੀਂ ਹੈਗਾ ਜੀ। ਇਹਦੇ ਨਾਲ ਜਿਹੜੀ ਹੈਗੀ ਜੀ, ਹਾਂ, ਇਹ ਸ਼ਰਟ ਆਈ। ਇਹ ਹੈਗਾ ਦੁਪੱਟਾ, ਪਿਓਰ ਮਲਮਲ ਮਲ ਕਾਟਨ ਦਾ ਦੁਪੱਟਾ ਲੱਗਿਆ ਹੈਗਾ, ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਹੋਗੇ। ਸਾਰੇ ਦੁਪੱਟੇ ਦੇ ਉੱਪਰ ਜਿਹੜੀ ਸੌਰੀ ਇਹ ਵਾਲੀ ਪੱਟੀ ਲੱਗੀ ਹੋਈ ਆ, ਇਹ ਸੇਮ ਫਿਨਿਸ਼ਿੰਗ ਪੱਟੀ ਲਾਈਕ ਟੈਪ ਤੇ ਜਿਹੜੀ ਦੁਪੱਟੇ ਦੇ ਆਲੇ ਦੁਆਲੇ ਲੱਗੀ ਹੋਈ ਆ। ਸਾਰੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ ਦੁਪੱਟੇ ਦੇ ਵਿੱਚ ਵੀ ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈਗਾ। ਇਹ ਸੂਟ ਵੀ ਆਪਣਾ ਜਿਹੜਾ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਜੀ, ਬਹੁਤ ਹੀ ਸੋਹਣਾ ਬਣ ਕੇ ਜਿਹੜਾ ਰੈਡੀ ਹੋਊਗਾ। ਸਿੰਪਲ ਸੋਬਰ ਜਾਂ ਪਾਰਟੀ ਵੀਅਰ ਸੂਟ ਹੈ, ਇਹਨੂੰ ਜਿਹੜਾ ਆਪਾਂ ਬਣਾ ਸਕਦੇ ਹਾਂ। ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ, ਇਹਦਾ ਪ੍ਰਾਈਸ ਇਹਦਾ ਵੀ ਟ੍ਰਿਪਲ ਨਾਈਨ ਪ੍ਰਾਈਸ ਰਹੂਗਾ ਭੈਣੋ, ਵਿਦ ਦੁਪੱਟਾ। ਇਸ ਦਾ ਪ੍ਰਾਈਸ ਜਿਹੜਾ ਰਹੂਗਾ ਜੀ, ਟ੍ਰਿਪਲ ਨਾਈਨ ਪ੍ਰਾਈਸ ਰਹੂਗਾ। ਜਿੰਨਾ ਵੀ ਮੇਰੀ ਭੈਣ ਨੇ ਲੈਣਾ, ਤੁਸੀਂ ਉਹ ਸਾਡੇ ਕੋਲੋਂ ਸਕਰੀਨਸ਼ਾਟ ਸੈਂਡ ਕਰਕੇ ਇਹ ਵਾਲਾ ਸੂਟ ਵੀ ਜਿਹੜਾ ਲੈ ਸਕਦੇ ਹੋ ਜੀ। ਇਸ ਤੋਂ ਅਗਲਾ ਸੂਟ ਆ ਗਿਆ ਜੀ ਇਹ ਵਾਲਾ ਸੂਟ, ਇਹ ਥੋੜਾ ਜਿਹਾ ਕਾਸਟਲੀ। ਹਾਂਜੀ, ਇਸ ਤੋਂ ਅਗਲਾ ਸੂਟ ਆ ਗਿਆ ਆਪਣਾ ਬਰਬਰੀ ਦੇ ਉੱਪਰ ਸੂਟ, ਤੁਸੀਂ ਦੇਖ ਸਕਦੇ ਹੋ। ਇਹ ਸੂਟ ਆਪਣਾ ਬਰਬਰੀ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੋਇਆ ਜੀ, ਬਰਬਰੀ ਦਾ ਸਟੱਫ ਹੈਗਾ, ਬਹੁਤ ਹੀ ਸੋਹਣਾ ਪੇਂਟ ਹੋਇਆ ਹੈ। ਪੇਂਟ ਹੋ ਕੇ ਪੇਂਟ ਦੇ ਉੱਪਰ ਜਿਹੜਾ ਹੈਂਡ ਵਰਕ ਦਾ ਕੰਮ ਹੋਇਆ ਹੈ, ਜਿੱਦਾਂ ਇਹ ਵਾਲਾ ਕੰਮ ਆ ਗਿਆ ਜੀ, ਇਹ ਵਾਲਾ ਆ ਗਿਆ, ਇਹ ਵਾਲਾ ਆ ਗਿਆ, ਇਹ ਵਾਲਾ ਸਾਰਾ ਹੈਂਡ ਦੇ ਨਾਲ ਜਿਹੜਾ ਕੰਮ ਹੋਇਆ ਹੈਗਾ। ਪਿਓਰ ਬਰਬਰੀ ਕਾਟਨ ਦੇ ਉੱਪਰ ਆਪਣਾ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ। ਇਹਦੀਆਂ ਬਾਹਾਂ ਤੇ ਵੀ ਮੇਬੀ ਕੰਮ ਹੋਊਗਾ ਜੀ, ਇੱਕ ਵਾਰ ਚੈੱਕ ਕਰ ਲੈਣੇ ਆ। ਸਲੀਵਸ ਦੇ ਉੱਪਰ, ਸਲੀਵਸ ਦੇ ਉੱਪਰ, ਹਾਂਜੀ, ਸਲੀਵਸ ਦੇ ਉੱਪਰ ਵੀ ਕੰਮ ਹੋਇਆ ਹੋਇਆ। ਇਹ ਵਾਲੇ ਫਲਾਵਰ ਆ ਜਿਹੜੇ ਸਲੀਵਸ ਦੇ ਉੱਪਰ ਬਣੇ ਹੋਏ ਨੇ, ਬਾਹਾਂ ਦੇ ਉੱਪਰ ਬਣੇ ਹੋਏ ਨੇਗੇ। ਤੇ ਸ਼ਰਟ ਦਾ ਫਰੰਟ, ਸ਼ਰਟ ਦੀ ਜਿਹੜੀ ਫਰੰਟ ਲੁੱਕ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਣ ਕੇ ਜਿਹੜਾ ਇਹਨੂੰ ਆਪਾਂ ਜਿੱਦਾਂ ਛੋਟੀ ਮੋਟੀ ਪਾਰਟੀ ਤੇ ਜਾਣਾ, ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹਾਂ। ਇਹ ਵੀ ਅੱਜ ਦੇ ਦਿਨ ਲਈ ਜਿਹੜਾ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ, ਇਹਦਾ ਡਿਸਕਾਊਂਟ ਦੇ ਉੱਪਰ ਪ੍ਰਾਈਸ ਰਹੂਗਾ ਸਿਰਫ ਸਾਢੇ ਤੇਰਾਂ ਸੌ ਰੁਪਇਆ ਜੀ। ਇਹਦਾ ਡਿਸਕਾਊਂਟ ਜਿਹੜਾ ਪ੍ਰਾਈਸ ਰਹੂਗਾ ਜੀ, ਸਾਢੇ ਤੇਰਾਂ ਸੌ ਰੁਪਇਆ ਇਹਦਾ ਡਿਸਕਾਊਂਟ ਦੇ ਉੱਪਰ ਪ੍ਰਾਈਸ ਰਹੂਗਾ। ਇਸ ਤੋਂ ਜਿਹੜਾ ਅਗਲਾ ਸੂਟ ਆਪਾਂ ਨੇ ਰੈਡੀ ਕੀਤਾ ਗਾ, ਲਓ ਭੈਣੋ, ਇਹ ਆ ਗਿਆ ਆਪਣਾ। ਇਹ ਸੂਟ ਦੀ ਮੈਂ I think ਦੁਬਾਰਾ ਵੀ ਰਿਪੀਟ ਦੇ ਉੱਪਰ ਵੀ ਰੈਡੀ ਕਰਨੇ ਨੇ। ਸ਼ਰਟ ਦੀ ਫਰੰਟ ਦੇ ਉੱਪਰ ਵੀ ਇਹ ਹੋਇਆ ਹੋਇਆ ਜੀ, ਬੈਕ ਦੇ ਤੇ ਕੰਮ ਹੋਇਆ ਹੋਇਆ ਨਹੀਂ ਇਹਦੇ ਮਤਲਬ ਹੈ ਨਹੀਂ ਮੇਬੀ, ਨਹੀਂ ਇਹਦੇ ਨਹੀਂ ਹੈਗਾ ਮੈਨੂੰ ਲੱਗਦਾ। ਇਹਦੀਆਂ ਬਾਹਾਂ ਹੀ ਹੈਗਾ ਕਿ ਹੈ ਨਹੀਂ? ਇੱਕ ਸੈਕਿੰਡ, ਸਾਰਾ ਖੋਲ੍ਹਣਾ ਪਊਗਾ ਯਾਰ, ਮਤਲਬ ਬੈਕ ਤੇ ਹੋਣਾ ਨਹੀਂ ਇਹਦੇ।
ਹੈਗਾ ਬੈਕ ਤੇ। ਹਾਂਜੀ, ਇਹਦੀ ਜਿਹੜੀ ਸ਼ਰਟ ਦੀ ਫਰੰਟ ਐਂਡ ਬੈਕ ਦੇ ਉੱਪਰ ਸੇਮ ਐਜ਼ is ਇਹੀ ਕੰਮ ਹੋਇਆ ਹੈ। ਇਹੀ ਸ਼ਰਟ ਦੀ ਫਰੰਟ ਦੇ ਉੱਪਰ ਕੰਮ ਹੋਇਆ ਹੋਇਆ ਜੀ। ਇਹ ਵਾਲਾ ਕੰਮ ਸ਼ਰਟ ਦੀ ਫਰੰਟ ਦੇ ਉੱਪਰ ਵੀ ਹੋਇਆ, ਸ਼ਰਟ ਦੀ ਬੈਕ ਦੇ ਉੱਪਰ ਵੀ ਕੰਮ ਹੋਇਆ ਤੇ ਸਲੀਵਸ ਦੇ ਉੱਪਰ ਵੀ ਕੰਮ ਹੋਇਆ ਹੋਇਆ ਹੈਗਾ। ਫੈਬਰਿਕ ਜਿਹੜਾ ਰਹੂਗਾ ਏਕੇ ਟੈਕਸ ਦੀ ਪਿਓਰ ਕਾਟਨ ਜੀ ਰਹੂਗੀ, ਤੁਸੀਂ ਦੇਖ ਸਕਦੇ ਹੋਗੇ। ਫੈਬਰਿਕ ਦਾ ਸਟੱਫ ਤਾਂ ਵੀਰੇ ਫੋਟੋ 'ਚ ਵੀ ਵੈਸੇ ਕਲੀਅਰ ਹੋ ਜਾਂਦਾ, ਹੱਥ 'ਚ ਫੜੇ ਤੋਂ ਥੋੜ੍ਹਾ ਜ਼ਿਆਦਾ ਕਲੀਅਰ ਹੋ ਜਾਂਦਾ ਹੈਗਾ। ਜਿੰਨਾ ਵੀ ਆਪਣਾ ਫੈਬਰਿਕ ਲਗਾਇਆ ਹੋਇਆ, ਸਾਰਾ ਬ੍ਰਾਂਡਡ ਸਟੱਫ ਯੂਜ਼ ਕਰਕੇ ਲਗਵਾਇਆ ਹੋਇਆ ਜੀ। ਬਹੁਤ ਹੀ ਸੋਹਣਾ ਸ਼ਰਟ ਦੀ ਫਰੰਟ ਤੇ ਬੈਕ ਤੇ ਇਹ ਵਾਲਾ ਕੰਮ ਹੋਇਆ ਹੈ। ਇਹ ਵੀ ਆਪਣੇ ਕੋਲ ਸਿੰਗਲ ਆਰਟੀਕਲ ਰਹਿੰਦਾ ਜੀ। ਇਹ ਵੀ ਡਿਸਕਾਊਂਟ ਦੇ ਉੱਪਰ ਆਇਆ। ਇਹਦਾ ਡਿਸਕਾਊਂਟ ਪ੍ਰਾਈਸ ਜਿਹੜਾ ਰਹੂਗਾ, ਸ਼ਰਟ ਦੀ ਫਰੰਟ ਬੈਕ ਬਾਹਾਂ ਦੇ ਉੱਪਰ ਕੰਮ ਕਰਕੇ ਸਿਰਫ ਬਾਰਾਂ ਸੌ ਰੁਪਏ ਦਾ ਪ੍ਰਾਈਸ ਜਿਹੜਾ ਰਹੂਗਾ ਜੀ। ਹੋ ਸਕਿਆ ਹਾਂਜੀ ਹੋ ਸਕਿਆ ਮੈਂ ਇਹਦੀ ਜਿਹੜੀ ਕੀ ਹੈ ਆਪਣੀ ਮਾਡਲ ਪਿਕ ਵੀ ਵੀਡੀਓ ਦੇ ਵਿੱਚ ਨਾਲ ਹੀ ਅਟੈਚ ਕਰ ਦਾਂਗੀ, ਕਿਵੇਂ ਸਟਿਚ ਹੁੰਦਾ। ਬਹੁਤ ਹੀ ਸੋਹਣਾ ਸਟਿਚਿੰਗ ਹੋ ਕੇ ਬਹੁਤ ਹੀ ਸੋਹਣਾ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਹੁੰਦਾ ਗਾ। ਇਹ ਵੀ ਆਪਣਾ ਸੂਟ ਜਿਹੜਾ ਡਿਸਕਾਊਂਟ ਦੇ ਉੱਪਰ ਲਗਾਇਆ। ਬਾਕੀ ਜਿਹੜੀਆਂ ਵੀ ਮੇਰੀਆਂ ਭੈਣਾਂ ਵੀਡੀਓ ਦੇਖਣ ਦੇ ਨਾਲ ਨਾਲ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਉਣਗੇ ਜੀ, ਹਨਾ, ਸ਼ੇਅਰ ਤੇ ਮੈਨੂੰ ਸਕਰੀਨਸ਼ਾਟ ਭੇਜਣਗੇ, ਆਪਾਂ ਉਹਨਾਂ ਨੂੰ ਹੋਰ ਵੀ ਡਿਸਕਾਊਂਟ ਹੈ ਜਿਹੜਾ ਇਹਨਾਂ ਸੂਟਾਂ ਦੇ ਉੱਪਰ ਦੇ ਦਾਂਗੇ ਜੀ। ਅਗਲਾ ਸੂਟ ਆ ਗਿਆ ਆਪਣਾ ਇਹ ਵਾਲਾ। ਸਾਰੇ ਨਹੀਂ ਦਿਖਾਏ ਜਾਣੇ ਅੱਜ ਵਾਲੀ ਵੀਡੀਓ ਦੇ ਵਿੱਚ ਨਾ। ਹਾਂਜੀ, ਅਗਲਾ ਸੂਟ ਆ ਗਿਆ ਆਪਣਾ ਇਹ ਵਾਲਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ। ਘੇਰੇ ਦਾ ਵਰਕ, ਇਹਦੀ ਵੀ ਮਾਡਲ ਪਿਕ ਵੈਸੇ ਮੈਂ ਨਾਲ ਹੀ ਅਟੈਚ ਕਰ ਦਾਂ ਕਿਉਂਕਿ ਮਾਡਲ ਪਿਕ ਤੋਂ ਥੋੜ੍ਹਾ ਜਿਹਾ ਜ਼ਿਆਦਾ ਕਲੀਅਰ ਆਉਂਦਾ। ਬਹੁਤ ਹੀ ਸੋਹਣਾ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ। ਇਹਦੇ ਸੇਮ ਐਜ਼ ਚੀਜ਼ ਜਿਹੜਾ ਪੌਂਚਿਆਂ ਦੇ ਉੱਪਰ ਵੀ ਕੰਮ ਹੋਇਆ ਹੋਇਆ ਜੀ। ਪੌਂਚਿਆਂ ਦਾ ਕੰਮ ਕਿੱਥੇ ਆ? ਇਹ ਪੌਂਚਿਆਂ ਦਾ, ਫਿਰ ਬਾਹਾਂ ਦਾ ਕਿੱਥੇ ਆ? ਲਓ ਜੀ, ਇਹ ਸਾਨੂੰ ਖੋਲ ਕੇ ਦਿਖਾ ਦਿੰਦੇ, ਖੋਲ ਕੇ ਜ਼ਿਆਦਾ ਕਲੀਅਰ ਹੋਊਗਾ। ਇਹ ਸ਼ਰਟ ਦੀ ਫਰੰਟ ਆ ਗਈ, ਫਰੰਟ ਦੇ ਉੱਪਰ ਕੰਮ ਆ ਗਿਆ ਜੀ। ਇਹ ਆ ਗਈਆਂ ਬਾਹਾਂ ਆ ਗਈਆਂ ਜਿਹੜੀਆਂ ਆਹ ਵਾਲੀਆਂ ਆ ਗਈਆਂ, ਦਿਸਦੀਆਂ ਨੇ। ਹਾਂਜੀ, ਇਹ ਵਾਲੀ ਬਾਜੂ ਆ ਗਈਆਂ, ਬਾਜੂ ਦੇ ਉੱਪਰ ਕੰਮ ਹੈ। ਤੇ ਜਿਹੜਾ ਇਹ ਵਾਲਾ ਇਹ ਵਾਲਾ ਕੰਮ ਹੈ ਜਿਹੜਾ ਪੌਂਚਿਆਂ ਦੇ ਉੱਪਰ ਕੰਮ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਕੰਮ ਹੈ ਜਿਹੜਾ ਪੌਂਚਿਆਂ ਦੇ ਉੱਪਰ ਕੀਤਾ। ਫੈਬਰਿਕ ਇਹ ਵੀ ਦੀਪ ਸਿਰੀ ਦਾ ਰਹੂਗਾ ਜੀ। ਇਹ ਹੈਗਾ ਜਿਹੜਾ ਦੀਪ ਸਿਰੀ ਮਿੱਲ ਦਾ ਗਾ ਤੇ ਬਰਬਰੀ ਕਾਟਨ ਬਰਬਰੀ ਦੇ ਉੱਪਰ ਜਿਹੜਾ ਇਹ ਵਾਲਾ ਸੂਟ ਹੈ ਰੈਡੀ ਹੋਇਆ ਹੋਇਆ ਹੈਗਾ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਸਾਡੇ ਨੰਬਰ ਤੇ ਜਿਹੜਾ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ। ਇੱਕ ਸੂਟ ਇਹਦੇ ਵਿੱਚ ਇਹ ਆ ਗਿਆ ਤੇ ਪ੍ਰਾਈਸ ਜਿਹੜਾ ਇਹਦਾ ਰਹੂਗਾ, ਇਹਦਾ ਪ੍ਰਾਈਸ ਇਹਦਾ ਪ੍ਰਾਈਸ ਮੈਂ ਮੈਂਸ਼ਨ ਕਰਨਾ ਭੁੱਲ ਗਈ ਸੀ ਜੀ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਇਹਦਾ ਪ੍ਰਾਈਸ ਰਹੂਗਾ ਬਾਰਾਂ ਸੌ ਰੁਪਇਆ ਪ੍ਰਾਈਸ ਰਹੂਗਾ ਜੀ। ਲਓ ਜੀ, ਇੱਕ ਮੇਰੇ ਭੈਣਾਂ ਦੀ ਬਹੁਤ ਡਿਮਾਂਡ ਸੀ ਵੀ ਚੈੱਕ ਵਾਲਾ ਸੂਟ ਲੈ ਕੇ ਆਓ ਜੀ। ਚੈੱਕ ਵਾਲਾ ਸੂਟ ਲੈ ਕੇ ਆਏ ਹੈਗੇ ਆਪਾਂ ਤੁਹਾਡੇ ਲਈ। ਬਹੁਤ ਹੀ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ, ਬਹੁਤ ਹੀ ਹੈਵੀ ਕੰਮ ਹੋਇਆ ਹੈਗਾ।
ਤੁਸੀਂ ਦੇਖ ਸਕਦੇ ਹੋ, ਲਾਸਟ ਟਾਈਮ ਇਹ ਸੂਟ ਆਪਾਂ ਨੇ ਪੈਚ ਲਗਾ ਕੇ ਰੈਡੀ ਕੀਤਾ ਸੀ, ਇਸ ਵਾਰ ਵਿਦਆਊਟ ਪੈਚ ਕੀਤਾ। ਇੱਕ ਵਾਰ ਤੁਹਾਨੂੰ ਟੇਬਲ ਤੇ ਰੱਖ ਕੇ ਵੀ ਆਪਾਂ ਦਿਖਾ ਦਿੰਦੇ ਹਾਂ ਜੀ। ਬਹੁਤ ਸੋਹਣਾ ਕੰਮ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਕਲੋਜ਼ ਤੋਂ ਬਿਲਕੁਲ ਕੰਮ ਨੂੰ ਦੇਖ ਸਕਦੇ ਹੋ, ਕਿੰਨਾ ਸਾਫ਼ ਸੁਥਰਾ ਜਿਹਾ ਘੇਰੇ ਦਾ ਜਿਹੜਾ ਕੰਮ ਹੈ। ਸੇਮ ਐਸ ਚੀਜ਼ ਕੰਮ ਆ ਜਿਹੜਾ ਨੈਕ ਦੇ ਉੱਪਰ ਵੀ ਹੋਇਆ ਹੋਇਆ ਜੀ। ਬਹੁਤ ਹੀ ਪਿਆਰਾ ਕੰਮ ਹੋਇਆ ਹੈਗਾ। ਤੇ ਇਹਦੀਆਂ ਆ ਗਈਆਂ ਜੀ ਬਾਹਾਂ। ਬਾਹਾਂ ਦੇ ਉੱਪਰ ਵੀ ਤੁਸੀਂ ਕੰਮ ਦੇਖ ਸਕਦੇ ਹੋ। ਇਹ ਆ ਗਈਆਂ ਬਾਹਾਂ, ਬਾਹਾਂ ਦਾ ਕੰਮ ਵੀ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਾਹਾਂ ਦੇ ਉੱਪਰ ਵੀ ਵਰਕ ਹੋਇਆ ਹੋਇਆ ਸੀ। ਇਹਦੇ ਨਾਲ ਦੇ ਆਪਣੇ ਕੋਲੇ ਹੋਰ ਸੂਟ ਵੀ ਰੈਡੀ ਨੇਗੇ। ਕਲਰ ਕੰਬੀਨੇਸ਼ਨ ਉਹਨਾਂ ਦਾ ਥੋੜਾ ਚੇਂਜ ਆ, ਪ੍ਰਾਈਸ ਵੀ ਅਲੱਗ-ਅਲੱਗ ਆ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਇਹਦਾ ਪ੍ਰਾਈਸ ਆਪਣਾ, ਇਹ ਆਪਣਾ ਹਜੇ ਹੁਣੇ ਰੈਡੀ ਹੋ ਕੇ ਆਇਆ ਜੀ, ਇਹ ਮੈਂ ਜਸਟ ਵੀਡੀਓ ਦੇ ਵਿੱਚ ਵੈਸੇ ਹੀ ਦਿਖਾਤਾ। ਇਹਦਾ ਪ੍ਰਾਈਸ ਜਿਹੜਾ ਰਹੂਗਾ ਭੈਣੋ, ਤੇਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈਗਾ। ਸੂਟ ਬਹੁਤ ਹੀ ਸੋਹਣਾ ਬਣ ਕੇ ਜਿਹੜਾ ਇਹਨੂੰ ਆਪਾਂ ਪਾਰਟੀ ਵੀਅਰ ਸੂਟ ਬਣਾ ਸਕਦੇ ਹਾਂ ਜੀ। ਇੱਕ ਆਪਣੇ ਕੋਲੇ ਸੂਟ ਆ ਗਿਆ ਜੀ, ਲਓ ਜੀ, ਇੱਕ ਆਪਣੇ ਕੋਲੇ ਸੂਟ ਆ ਗਿਆ ਜੀ ਇਹ ਵਾਲਾ, ਕ੍ਰਸ਼ ਫੈਬਰਿਕ ਦੇ ਉੱਪਰ ਰੈਡੀ ਹੋਇਆ ਹੋਇਆ ਜੀ। ਆਰਗੈਂਜਾ ਕ੍ਰਸ਼ ਦੇ ਉੱਪਰ ਇਹ ਵਾਲਾ ਸੂਟ ਆ ਜਿਹੜਾ ਰੈਡੀ ਕੀਤਾ। ਬਹੁਤ ਹੀ ਸੋਹਣਾ ਨੈਕ ਦਾ ਕੰਮ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਵੀ ਹੈ, ਬਹੁਤ ਸੋਹਣਾ ਨੈਕ ਦਾ ਕੰਮ ਹੋਇਆ ਹੈ। ਇਹ ਵੀ ਜਿਹੜਾ ਆਪਣਾ ਹੈਗਾ ਜੀ ਪਾਰਟੀ ਵੀਅਰ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਹੀ ਸੋਹਣਾ ਬਾਹਾਂ ਦੇ ਉੱਪਰ ਵੀ ਇਹਦੇ ਕੰਮ ਹੋਇਆ ਹੋਇਆ ਹੈਗਾ। ਬਾਹਾਂ ਦਾ ਕੰਮ ਦਿਖਾਈ। ਹਾਂਜੀ, ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਬਾਹਾਂ ਦੇ ਉੱਪਰ ਕੰਮ ਹੋਇਆ। ਬਾਹਾਂ ਦਾ ਵੀ ਬਹੁਤ ਸੋਹਣਾ ਸਾਫ਼ ਸੁਥਰਾ ਜਿਹੜਾ ਕੰਮ ਕੀਤਾ, ਫੈਬਰਿਕ ਵੀ ਬਹੁਤ ਵਧੀਆ ਹੈਗਾ। ਪ੍ਰਾਈਸ ਜਿਹੜਾ ਇਹਦਾ ਵੀ ਰਹੂਗਾ ਓਨਲੀ ਟ੍ਰਿਪਲ ਨਾਈਨ ਜੀ, ਓਨਲੀ ਟ੍ਰਿਪਲ ਨਾਈਨ ਦੇ ਵਿੱਚ ਇਹ ਵਾਲਾ ਸੂਟ ਜਿਹੜਾ ਰੈਡੀ ਟੂ ਡਿਸਪੈਚ ਆ। ਬਾਕੀ ਆਪਾਂ ਜਿਹੜੇ ਸੂਟ ਰਹਿ ਗਏ ਜੀ, ਉਹ ਕੱਲ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ, ਕਿਉਂਕਿ ਅੱਜ ਵਾਲੀ ਵੀਡੀਓ ਥੋੜੀ ਜਿਹੀ ਜ਼ਿਆਦਾ ਲੰਬੀ ਬਣ ਜੂਗੀ ਜੇ ਆਪਾਂ ਸਾਰੇ ਸੂਟ ਦਿਖਾਵਾਂਗੇ। ਸੋ ਇਹ ਵਾਲੇ ਜਿਹੜੇ ਰਹਿ ਗਏ ਸੂਟ ਆ, ਇੱਕ ਵਾਰ ਦਿਖਾਈ ਰਵੀ। ਇਹ ਵਾਲੇ ਜਿਹੜੇ ਰਹਿ ਗਏ ਸੂਟ ਤੇ ਇਹ ਵਾਲੇ ਜਿਹੜੇ ਰਹਿ ਗਏ ਸੂਟ, ਇਹ ਸਾਰੇ ਆਪਾਂ ਕੱਲ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਤਾਂ ਆਪਣੇ ਚੈਨਲ ਨੂੰ ਕੀ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਜਿਹੜੀ ਵੀ ਆਪਾਂ ਕੱਲ ਨੂੰ ਵੀਡੀਓ ਅਪਲੋਡ ਕਰਾਂਗੇ ਉਹ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਕਿਉਂਕਿ ਕਈਆਂ ਦੇ ਨਾਲ ਦੇ ਨਾ ਆਪਣੇ ਕੋਲ ਡਬਲ ਡਬਲ ਸੂਟ ਵੀ ਰੈਡੀ ਕੀਤੇ ਹੋਏ ਨੇ। ਜਿਵੇਂ ਆਪਾਂ ਨੇ ਲਾਸਟ ਵੀਡੀਓ ਪਾਈ ਸੀ ਟ੍ਰਿਪਲ ਨਾਈਨ ਵਾਲੀ, ਉਹਨਾਂ ਦੇ ਵਿੱਚ ਆਪਣੇ ਕੋਲੇ ਚਾਰ ਪੰਜ ਸੂਟਾਂ ਦੀ ਪਾਈ ਸੀ, ਤਕਰੀਬਨ ਪੰਜੇ ਸੂਟ ਜਿਹੜੇ ਸੋਲਡ ਹੋ ਗਏ ਸੀ। ਉਹ ਆਪਣੇ ਨਾ ਦੁਬਾਰਾ ਰਿਪੀਟ ਦੇ ਉੱਪਰ ਆਪਣੇ ਕੋਲੇ ਉਹਨਾਂ ਨਾਲ ਸਿੰਗਲ ਸਿੰਗਲ ਹੋਰ ਆਰਟੀਕਲ ਪਿਆ ਸੀਗਾ, ਕਿਉਂਕਿ ਉਹ ਡਬਲ ਡਬਲ ਸੂਟ ਰਹਿੰਦੇ ਸੀਗੇ, ਤੇ ਉਹ ਆਪਾਂ ਨੇ ਦੁਬਾਰਾ ਫਿਰ ਡਿਸਕਾਊਂਟ ਦੇ ਉੱਪਰ ਜਿਹੜੇ ਲਗਾਤੇ ਜੀ। ਸੋ ਇਹਨਾਂ ਸੂਟਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋਗੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਕੱਲ ਮਿਲਦੇ ਹਾਂ ਕੱਲ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ ਐਂਡ ਕੋਈ ਨਿਊ ਡਿਸਕਾਊਂਟ ਵਾਲੇ ਸੂਟਾਂ ਦੇ ਨਾਲ ਜੀ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ ਐਂਡ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕੱਲ ਨਿਊ ਵੀਡੀਓ ਦੇ ਨਾਲ। ਐਂਡ ਅੱਜ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਇਓ ਜੀ। ਐਂਡ ਸ਼ੇਅਰ ਕਰਨ ਵਾਲੇ ਨੂੰ ਮਿਲੂਗਾ ਸਪੈਸ਼ਲ ਡਿਸਕਾਊਂਟ ਡਿਸਕਾਊਂਟ ਜੀ।